ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਸੂਜੀ ਦਾ ਕੜਾਹ, ਤੇ ਜਿਸ ਦੇ ਲਈ ਮੈਂ ਦੇਸੀ ਘੀ ਲੈ ਲਿਆ, ਤੇ ਤੁਸੀਂ ਚਾਹੋ ਡਾਲਡੇ ਦਾ ਹੀ ਬਣਾ ਸਕਦੇ, ਮੈਂ ਇੱਥੇ ਦੇਸੀ ਦਾ ਬਣਾ ਰਹੀ ਹਾਂ। ਜਿੰਨੀ ਆਪਾਂ ਸੂਜੀ ਲੈਣੀ ਉਨਾ ਲੈਣਾ ਘੇ, ਮੈਂ ਅੰਦਾਜ਼ੇ ਨਾਲ ਹੀ ਪਾ ਲਿਆ, ਜੇ ਥੋੜਾ ਘੱਟ ਲੱਗਿਆ ਤੇ ਫਿਰ ਦੁਬਾਰਾ ਫੇਰ ਪਾ ਲਵਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਦਿਓ subscribe ਤੇ ਵੀਡੀਓ ਨੂੰ like ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ, ਅੱਗੇ share ਵੀ ਕਰ ਦਿਆ ਕਰੋ ਵੀਡੀਓ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਘੇ ਨੂੰ ਆਪਾਂ ਗਰਮ ਕਰ ਲੈਣਾ। ਘੇ ਜਿਹੜਾ ਆਪਣਾ ਗਰਮ ਹੋ ਗਿਆ ਤੇ ਆ ਸੂਜੀ ਜਿਹੜੀ ਪਾ ਲੈਣੀ। ਗੈਸ ਜਿਹੜਾ ਅਸੀਂ ਮੀਡੀਅਮ ਰੱਖਾਂਗੇ, ਗੈਸ ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ। ਜਿੰਨ ਗੈਸ ਜਿੰਨਾ ਘੱਟ ਰੱਖੋਗੇ ਨਾ ਉਨਾ ਵਧੀਆ, ਤੇ ਜ਼ਿਆਦਾ ਤੇਜ਼ ਰੱਖੋਗੇ ਤੇ ਉਹ ਛੇਤੀ ਭੁੱਜ ਕੇ ਤੇ ਜਿਹੜਾ ਉਹ ਟੇਸਟ ਨਹੀਂ ਆਉਂਦਾ, ਤੇ ਇਸ ਲਈ ਮੈਂ ਮੀਡੀਅਮ ਰੱਖਿਆ ਤੇ ਹੌਲੀ ਹੌਲੀ ਭੁੰਨਾਂਗੇ ਤੇ ਨਾਲ ਨਾਲ ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਹਿਲਾਈ ਜਾਣਾ। ਘੇ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਦਾ, ਦੋ ਕੁ ਚਮਚੇ ਮੈਂ ਹੋਰ ਪਾ ਲਵਾਂ। ਸੂਜੀ ਦਾ ਕੜਾਹ ਜਿਹੜਾ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦਾ, ਕੋਈ ਇੰਨਾ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਇੱਕ ਚਮਚ ਪਾਵਾਂਗੇ ਅਸੀਂ ਇਹਦੇ 'ਚ ਬੇਸਣ। ਇਹ ਖਾਸ ਸੀਕਰੇਟ ਹੈ, ਤੁਸੀਂ ਪਾ ਕੇ ਦੇਖਿਓ, ਇਹ ਨਾਲ ਜਿਹੜਾ ਕਲਰ ਵੀ ਬਹੁਤ ਵਧੀਆ ਆਉਂਦਾ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ। ਜੇਕਰ ਤੁਸੀਂ ਇੱਕ ਕੌਲੀ ਬਣਾ ਰਹੇ ਆ, ਉਹਦੇ ਮਗਰ ਇੱਕ ਚਮਚ ਬੇਸਣ ਦਾ ਪਾ ਦਿਆ ਕਰੋ ਵਿੱਚ, ਪਾ ਕੇ ਦੇਖਿਓ ਜ਼ਰੂਰ। ਤੇ ਕੜਛੀ ਜਿਹੜੀ ਅਸੀਂ ਇਸ ਤਰ੍ਹਾਂ ਕਰਕੇ ਨਾਲ ਦੀ ਨਾਲ ਮਾਰੀ ਜਾਣੀ। ਤੁਸੀਂ ਰਿਫਾਈਨਡ ਵਿੱਚ ਵੀ ਬਣਾ ਸਕਦੇ ਆ, ਪਰ ਦੇਸੀ ਘੀ 'ਚ ਜੋ ਟੇਸਟ ਆਉਂਦਾ ਉਹਦਾ ਤਾਂ ਕੋਈ ਮੁਕਾਬਲਾ ਹੈ ਨਹੀਂਗਾ। ਇਹ ਸੂਜੀ ਜਿਹੜੀ ਆਪਣੀ ਕਾਫੀ ਭੁੱਜ ਗਈ। ਆਹ ਦੇਖੋ, ਸੂਜੀ ਜਿਹੜੀ ਆਪਣੀ ਭੁੱਜਣ ਲੱਗ ਗਈ, ਇਹੀ ਨਿਸ਼ਾਨੀ ਹੈ ਸੂਜੀ ਭੁੱਜਣ ਦੀ।
ਤੇ ਹੁਣ ਅਸੀਂ ਇਹਦੇ 'ਚ ਪਾ ਦੇਣਾ ਡਰਾਈ ਫਰੂਟ। ਜੇ ਤੁਹਾਡੀ ਇੱਛਾ ਡਰਾਈ ਫਰੂਟ ਪਾ ਵੀ ਸਕਦੇ, ਨਹੀਂ ਪਾਣਾ ਤੇ ਨਾ ਵੀ ਪਾਓ, ਫਿਰ ਵੀ ਵਧੀਆ ਬਣਦਾ ਜਿਹੜਾ ਹਲਵਾ। ਤੇ ਹੁਣ ਅਸੀਂ ਪਾ ਦੇਣੀ ਚੀਨੀ ਇਹਦੇ ਵਿੱਚ। ਜਿੰਨੀ ਸੂਜੀ ਉਨੀ ਚੀਨੀ ਪਾਣੀ ਤੇ ਪਾਣੀ ਪਾਣਾ ਤਿੰਨ ਗੁਣਾ। ਡਰਾਈ ਫਰੂਟ ਤੁਹਾਡੀ ਇੱਛਾ, ਪਾਣੀ ਪਾ ਲਓ ਤੇ ਨਹੀਂ ਪਾਣਾ ਨਾ ਵੀ ਪਾਓ। ਤੇ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਬਦਾਮ ਤੇ ਠੂਠੀ ਨਾਲ ਸੌਗੀ। ਹੁਣ ਦੋ ਤਿੰਨ ਮਿੰਟ ਸੇਕ ਲਗਾਉਣਾ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਸੂਜੀ ਦਾ ਹਲਵਾ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਜਿਹੜਾ ਤੁਹਾਨੂੰ ਮੈਂ ਬੇਸਣ ਵਾਲਾ ਟ੍ਰਿਕ ਦੱਸਿਆ ਉਹ ਜ਼ਰੂਰ ਪਾ ਕੇ ਦੇਖਿਓ ਤੇ ਟੇਸਟ ਦਾ ਕਿੰਨਾ ਫਰਕ ਲੱਗਦਾ। ਤੇ ਇੰਨੀ ਕੁ ਸੀਗੀ ਅੱਜ ਦੀ ਮੇਰੀ ਵੀਡੀਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਸਵਸਥ ਰਹੋ ਤੇ ਹਮੇਸ਼ਾ ਹੀ ਖੁਸ਼ ਰਹੋ। ਚੰਗਾ ਜੀ, ਰੱਬ ਰਾਖਾ।